ਮੈਂ ਇਥੋਂ ਬਾਅਦ ਪ੍ਰਧਾਨ ਸਾਹਿਬ ਨੇ ਬੋਲਣਾ ਹੈ ਤੁਸੀਂ ਕਾਫੀ ਦੇਰ ਤੋਂ ਬੈਠੇ ਹੋ ਗਰਮੀ ਹੈ ਕਿਉਂਕਿ ਅਸੀਂ ਰਸਤੇ 'ਚੋਂ ਤੁਹਾਡਾ ਸੁਣਦੇ ਹੀ ਆ ਰਹੇ ਸੀ ਸਾਰੇ ਬੋਲਦਿਆਂ ਦਾ ਸੋ ਪਹਿਲਾਂ ਤੁਹਾਡਾ ਧੰਨਵਾਦ ਹੈ ਸਾਰੀ ਜਥੇਬੰਦੀ ਦਾ ਤੇ ਇਸ ਇਲਾਕੇ ਦੀ ਸੰਗਤ ਦਾ ਕਿ ਇੱਕ ਐਸਾ ਮਸਲਾ ਹੈ ਜਿਸ ਮਸਲੇ ਤੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ ਇਹ ਕੋਈ 24000 ਏਕੜ ਜ਼ਮੀਨ ਦੀ ਪੰਜਾਬ ਦੀ ਜਾ ਰਹੀ ਇਹ ਪੰਜਾਬ ਹੀ ਖਤਮ ਹੋਣ ਜਾ ਰਿਹਾ ਹੈ ਅੱਜ ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਖਰੀ ਲੜਾਈ ਲੜਨੀ ਚਾਹੀਦੀ ਹੈ ਕਿ ਕੀ ਪੰਜਾਬ ਬਚਾਉਣਾ ਜਾਂ ਆਪਾਂ ਉਜੜਨਾ ਹੈ ਜੋ ਦਿੱਲੀ ਤੋਂ ਚੱਲ ਕੇ ਆਉਂਦਾ ਉਹ ਪੰਜਾਬ ਨੂੰ ਲੁੱਟਣਾ ਤੇ ਕੁੱਟਣਾ ਚਾਹੁੰਦਾ ਹੈ ਮੈਂ ਹੈਰਾਨ ਆ ਕਿ ਇਹ ਵੀ ਇੱਕ ਕੇਜਰੀਵਾਲ ਦੀ ਗਰੰਟੀ ਸੀ ਮੇਰੇ ਖਿਆਲ ਹੈ 6 ਤਾਂ ਪਹਿਲਾਂ ਦੇਤੀਆਂ ਸੀ 7 ਵੀ ਭੁੱਲ ਗਿਆ ਦਾ ਪੰਜਾਬ ਵਜਾੜਨਾ ਅੱਜ ਪੰਜਾਬ 24 ਕਿੱਲੇ ਜ਼ਮੀਨ ਭਾਲਣੀ ਔਖੀ ਹੈ 24000 ਏਕੜ ਲੈ ਰਿਹਾ ਹੈ ਅੱਜ ਸਭ ਤੋਂ ਪਹਿਲਾਂ ਵੇਖ ਲਓ 1972 ਚ ਰਾਜਪੁਰੇ ਕਲੌਨੀ ਕੱਟੀ ਸੀ ਗੈਨੀ ਜੈਲਸੋਨੇ ਜਾ ਕੇ ਦੇਖ ਲਓ ਕੋਨੇ ਤੇ ਜੇ ਖਾਲੀ ਪਈ ਅੱਜ ਸਾਲ ਕਹਿ ਹੋਗੇ 1972 ਨੂੰ ਤੇ ਅੱਜ ਨੂੰ ਇਹ 24000 ਏਕੜ ਲੈ ਰਹੇ ਉਹ ਉਥੇ 100 ਏਕੜ ਸੇ ਅੱਜ ਤੱਕ ਆਵਾਜ਼ ਨਹੀਂ ਹੋਈ ਇਹ ਕਿਸ ਤਰ੍ਹਾਂ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ ਕਿਵੇਂ ਪੰਜਾਬ ਦੀ ਕਿਸਾਨੀ ਨੂੰ ਜਾੜਨਾ ਚਾਹੁੰਦੇ ਨੇ ਇੱਕ ਵੱਡੀ ਵੱਡੀ ਸਾਜ਼ਿਸ਼ ਹੈ ਸਾਡਾ ਕਿਤੇ ਪਾਣੀ ਖੋਹ ਲੈਂਦੇ ਸਾਡੇ ਰਾਜਧਾਨੀਆਂ ਖੋਲੀਆਂ ਸਾਡੇ ਤੇ ਟੈਕਸ ਾਡ ਲਾਉਂਦੇ ਨੇ ਜੰਗ ਜੰਨ ਹੁੰਦੀ ਆ ਹਮੇਸ਼ਾ ਸਾਡੀ ਬਾਰਡਰ ਤੇ ਉਜੜਦੇ ਅਸੀਂ ਆ ਟੈਕਸ ਲਗੜਾਵੇ ਸਾਡੇ ਬਰਾਬਰ ਲੱਗਦਾ ਹੈ ਬਜਾਏ ਸਾਨੂੰ ਇਸ ਦੇ ਕਿ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ ਸਾਡੇ ਉਜਾੜੇ ਦਾ ਆ ਹੁਣ 7 ਦਿਨਾਂ ਜੰਗ ਲੱਗੀ ਆ ਪੰਜਾਬ ਦਾ 7 ਦਿਨ ਨਹੀਂ ਪੰਜਾਬ ਦਾ ਕਿੰਨੇ ਮਹੀਨਿਆਂ ਦਾ ਕੰਮ ਰੁਕ ਗਿਆ ਪੰਜਾਬ ਬੰਦ ਹੋ ਗਿਆ ਇੰਡਸਟਰੀ ਸਾਰੀ ਬੰਦ ਹੋ ਗਈ ਸਾਡਾ ਵਪਾਰ ਬੰਦ ਹੋ ਗਿਆ ਸੋ ਇਸ ਕਰਕੇ ਕੋਈ ਵੀ ਇੱਥੇ ਮਸਲਾ ਆਉਂਦਾ ਹੈ ਪੰਜਾਬ ਤੇ ਸਭ ਤੋਂ ਪਹਿਲਾਂ ਉਹਦੀ ਮਾਰ ਪੈਂਦੀ ਹੈ ਜੇ ਅਸੀਂ ਇਸ ਦੇਸ਼ ਨੂੰ ਬਚਾਉਣ ਵਾਸਤੇ ਮੁਗਲਾਂ ਨੂੰ ਸਾਡੇ ਗੁਰੂਆਂ ਨੇ ਇੱਥੋਂ ਕੱਢ ਕੇ ਤੇ ਦੇਸ਼ ਬਚਾਇਆ ਅੰਗਰੇਜ਼ਾਂ ਨੂੰ ਸਾਡੇ ਬਜ਼ੁਰਗਾਂ ਨੇ ਕੱਢ ਕੇ ਦੇਸ਼ ਬਚਾਇਆ ਕੇਜਰੀਬਾਲ ਜੀ ਸੁਣ ਲਓ ਭਗਵੰਤ ਮਾਨ ਦੇ ਮੋਢਿਆਂ ਤੇ ਧਰ ਕੇ ਜੋ ਤੁਸੀਂ ਤਲਵਾਰ ਚਲਾਉਣੀ ਚਾਹੁੰਦੇ ਹੋ ਇਹ ਪੰਜਾਬੀ ਚੱਲਣ ਨਹੀਂ ਦੇਣਗੇ ਜੇ ਅੰਗਰੇਜ਼ ਨੂੰ ਕੱਢ ਸਕਦੇ ਆ ਬੰਗਲਾ ਨੂੰ ਕੱਢ ਸਕਦੇ ਆ ਤੇ ਤੁਸੀਂ ਕਿਹੜੇ ਬਾਗ ਦੀ ਬੂਲੀ ਹੋ ਇਸ ਕਰਕੇ ਅੱਜ ਤੁਹਾਨੂੰ ਵਾਰਨਿੰਗ ਦਿੰਦੇ ਆਂ ਅਸੀਂ ਇਸ ਸਟੇਜ ਤੋਂ ਪੰਜਾਬ ਦੀ ਸਾਰੀ ਸੰਗਤ ਵੱਲੋਂ ਪੰਜਾਬੀਆਂ ਵੱਲੋਂ ਆਓ ਪੰਜਾਬੀਓ ਆਪਾਂ ਇਕੱਠੇ ਹੋਈਏ ਅੱਜ ਆਪਣਾ ਆਦਰ ਲੜਦਾ ਸਵਾਲ ਨਹੀਂ ਕਿਸ ਵੇਲੇ ਜਦੋਂ ਮੁਗਲਾਂ ਦੇ ਹਮਲੇ ਸੀ ਆਪਣੀਆਂ ਧੀਆਂ ਬੇਟੀਆਂ ਨੂੰ ਲਿਜਾਂਦੇ ਸੀ ਤਾਂ ਉਸ ਵੇਲੇ ਆਪਣੀਆਂ 12 ਮਿਸਲਾਂ ਹੁੰਦੀਆਂ ਸੀ ਤੇ 12 ਮਿਸਲਾਂ ਜਦੋਂ ਬਖਸ ਸੀ ਤਾਂ ਜਾ ਕੇ ਇਕੱਠੀਆਂ ਹੋ ਕੇ ਲੜਦੀਆਂ ਸੀ ਤੇ ਉਹ ਆਪਣਾ ਬਦਲਾ ਲੈ ਲੈਂਦੀਆਂ ਸੀ ਤੇ 12 ਮਿਸਲਾਂ ਨਹੀਂ ਉਸ ਵੇਲੇ ਜਦੋਂ ਅੰਗਰੇਜ਼ ਇੰਨੀ ਤਾਕਤਵਰ ਮੁਗਲ ਤਾਕਤਵਰ ਸੀ ਤਾਂ ਆਪਣੇ ਤਿੰਨ ਜਨਰਲਾਂ ਨੇ ਜਾ ਕੇ ਦਿੱਲੀ ਫਤਿਹ ਕਰ ਲਈ ਸੀ ਇਸ ਕਰਕੇ ਕਾਹ ਕੇ ਜੀਰੀ ਬਾਦ ਜੀ ਤੁਸੀਂ ਤਾਂ ਪਤਾ ਨਹੀਂ ਉਹ ਕਿਹੜੀ ਖੱਡਾ ਚ ਬੜੇ ਹੋਏ ਸੋਂ 700 ਸਾਲ ਦੀ ਗੁਲਾਮੀ ਤੋਂ ਬਾਅਦ ਆਇਥੋਂ ਨੂੰ ਸੁਰਤ ਆ ਗਿਆ ਪੰਜਾਬ ਨੂੰ ਜਾਣ ਦੀ ਸੋ ਮੈਂ ਕਿਸੇ ਕੀਮਤੇ ਵੀ ਮੈਂ ਕਹਉਣਾ ਕਿ ਸ਼੍ਰੋਮਣੀ ਕਾਲੀ ਦਲ ਔਰ ਪੰਜਾਬੀ ਬੀਰੋ ਆਪਾਂ ਕਿਸੇ ਕੀਮਤੇ ਸੂਝਣੀ ਦੇਣਾ ਔਰ ਸ਼੍ਰੋਮਣੀ ਕਾਲੀ ਦਲ ਇਸ ਦੀ ਲੜਾਈ ਵਾਸਤੇ ਬੂਰੇ ਹੋ ਕੇ ਲੜੇਗਾ ਔਰ ਹਰ ਹਾਲ ਦੇ ਅਸਰੋਂ ਕਾਮਯਾਬ ਕਰਾਂਗੇ ਅਸੀਂ ਕਿਸੇ ਕੀਮਤੇ ਤਾਂ 24000 ਕਹਦੇ ਅਸੀਂ 24 ਇੰਚ ਜ਼ਮੀਨ ਨਹੀਂ ਪੰਜਾਬ ਦੀ ਜਾਣ ਦੇਣੀ ਇਹਨਾਂ ਲਵਜਾਰਾਂ ਮੈਂ ਤੁਹਾਡਾ ਸਾਰਾ ਧੰਨਵਾਦ ਕਰਕੇ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿਓ ਵੀਰੋ ਹੁਣ ਪੰਜਾਬ ਦੀ ਇੱਜ਼ਤ ਦਾ ਸਵਾਲ ਹੈ ਪੰਜਾਬ ਦੀ ਗੈਰਗ ਦਾ ਸਵਾਲ ਹੈ ਪੰਜਾਬ ਨੂੰ ਉਜੜ ਤੋਂ ਬਚਾਉਣ ਦਾ ਸਵਾਲ ਹੈ ਇਸ ਕਰਕੇ ਆਓ ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਈਏ ਇਕੱਠੇ ਹੋ ਕੇ ਆਪਾਂ ਜਿੱਤੀਏ